ਹਾਂਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਅਸੀਂ ਚੱਲੇ ਤਖਤੂਪੁਰੇ ਮੇਲੇ ਤੇ, ਨਾਲ ਆਪਣੇ ਜਸ਼ਨ ਤੇ ਕਰਨਵੀਰ। ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਮੇਲਾ ਸਾਰਾ। 4 ਦਿਨ ਲੱਗਦਾ ਹੁੰਦਾ ਮੇਲਾ ਤੇ ਅੱਜ ਅਸੀਂ ਚੱਲੇ ਆ ਤੀਜੇ ਦਿਨ, ਤੇ ਉੱਥੇ ਜਾ ਕੇ ਮਿਲਦੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ ਸਾਰਾ ਮੇਲਾ।
ਹਾਂਜੀ, ਮੇਲਾ ਹੋ ਗਿਆ ਸਟਾਰਟ ਇੱਥੋਂ ਤੇ ਐਤਕੀ ਜ਼ਿਆਦਾ ਨਹੀਂ ਭਰਿਆ ਲੱਗਦਾ ਮੇਲਾ। ਅਸੀਂ ਗਏ ਸੀ ਤੀਜੇ ਦਿਨ ਤੇ ਆਹ ਲੱਗਦਾ ਟਰੈਕਟਰਾਂ ਟਰੂਟਰਾਂ ਦੀ ਮੰਡੀ ਲੱਗਦੀ ਹੈ ਇੱਥੇ। ਤੇ ਸਾਰੇ ਪਾਸੇ ਘੁੰਮ ਕੇ ਦੇਖਿਆ, ਕੋਈ ਇੰਨਾ ਰਸ਼ ਹੈ ਨਹੀਂ ਸੀਗਾ। ਸੋ ਅਸੀਂ ਕਿਹਾ ਚਲੋ ਚੰਡੋਲ ਤੇ ਝੂਟਾ ਲੈਂਦੇ ਹਾਂ, ਉੱਪਰ ਦਾ ਵਿਊ ਦਿਖ ਜੂਗਾ। ਤੇ ਮੇਰੇ ਨਾਲ ਬੈਠਾ ਜਸ਼ਨ ਆ, ਡਰ ਬਹੁਤ ਰਿਹਾ ਸੀ, ਕਹਿੰਦਾ 18 ਸਾਲ ਦੀ ਉਮਰ 'ਚ ਪਹਿਲੀ ਵਾਰੀ ਚੰਡੋਲ ਤੇ ਬੈਠਾ। ਤੇ ਮੈਂ ਕਿਹਾ ਕੋਈ ਨਹੀਂ, ਹੌਸਲਾ ਰੱਖ। ਆਹ ਦੇਖੋ ਜੀ ਵਿਊ ਉਤਲਾ, ਤੇ ਮੁੰਡੇ ਨੂੰ ਹੌਸਲਾ ਹੌਸਲਾ ਦਿੱਤਾ ਤੇ ਹੁਣ ਚੱਲ ਪਈ ਆ ਚੰਡੋਲ। ਇੱਧਰ ਗੁਰਦੁਆਰਾ ਸਾਹਿਬ ਆ, ਉੱਧਰ ਮੈਚ ਹੋ ਰਿਹਾ ਸਟੇਡੀਅਮ ਦੇ ਵਿੱਚ, ਤੇ ਇੱਧਰ ਸਾਰੇ ਝੂਲੇ ਲੱਗੇ ਵੇ ਆ, ਇੱਕ ਪਾਸੇ ਇਹ ਲੱਗੇ ਵੇ ਆ, ਇੱਕ ਪਾਸੇ ਉੱਧਰ ਲੱਗੇ ਵੇ ਆ। ਸੋ ਇੱਕ ਬਚਪਨ 'ਚ ਆਪਾਂ ਚੀਜ਼ ਚਲਾਉਂਦੇ ਹੁੰਦੇ ਸੀ, ਆਹ ਦੇਖੋ, ਇਹ ਆ ਬਚਪਨ ਦੀ ਯਾਦ। ਇਹਦੇ ਵਿੱਚ ਨਾ ਦੀਵਾ ਜਿਹਾ ਲਾ ਦਿੰਦੇ ਸੀਗੇ, ਦੀਵਾ ਲਾ ਕੇ ਤੇ ਇਹ ਚੱਲਦਾ ਹੁੰਦਾ ਸੀਗਾ। ਤੇ ਹੁਣ ਕੱਢਦੇ ਆ ਗੇੜਾ ਗੂੜਾ ਇੱਕ ਅੱਧਾ ਮੇਲੇ ਦੇ ਵਿੱਚ। ਇਹ ਆ ਜੀ ਲੱਕੜ ਦਾ ਸਮਾਨ ਸਾਰਾ, ਤੇ ਇੱਥੇ ਸਾਰੀਆਂ ਚੀਜ਼ਾਂ ਲੱਕੜ ਦੀਆਂ ਮਿਲਦੀਆਂ। ਮੇਲੇ ਤੋਂ ਲੈਣ ਨੂੰ ਤਾਂ ਬਹੁਤ ਕੁਛ ਹੁੰਦਾ। ਤੇ ਆਹ ਲੈ ਰਹੇ ਸੀ ਆਪਾਂ ਮੌਂਕੀ ਨਾਲ ਪੰਗੇ। ਇਹ ਆ ਜੀ ਬਾਂਦਰ, ਕਿਉਂ ਹੁੰਦਾ ਨਾ ਪੁੱਠਾ ਸਿੱਧਾ। ਤੇ ਆਹ ਇੱਕ ਕੁੜੀ ਨਾ ਰੱਸੀ ਤੇ ਚੜ੍ਹਦੀ ਸੀ ਵਿਚਾਰੀ, ਮਿਹਨਤੀ ਆ ਜਵਾਕ ਯਾਰ, ਹਨਾ, ਰੋਟੀ ਖਾਤਰ ਹੀ ਫਿਰਦੇ ਆ ਭੱਜੇ। ਸੋ ਇਹ ਦੇਖੋ ਰੱਸੇ ਤੇ ਤੁਰਦੀ ਆ, ਥੱਲੇ ਇਹਦੇ ਪਰਾਂਤ ਜਿਹੀ ਰੱਖੀ ਆ ਤੇ ਹੱਥ 'ਚ ਡੰਡਾ ਫੜਿਆ, ਬੈਲੈਂਸ ਕਰਦੀ ਆ ਆਪਦੇ ਆਪ ਨੂੰ। ਸੋ ਇਹ ਦੇਖ ਕੇ ਆਪਾਂ ਫੇਰ ਮੇਲੇ ਵਿੱਚ ਚੱਲਦੇ ਆਂ, ਗੇੜਾ ਗੂੜਾ ਕੱਢਦੇ ਆਂ। ਜਮਾਂ ਖਾਲੀ ਪਿਆ ਯਾਰ, ਜਮਾਂ ਹੀ ਖਾਲੀ ਆ ਬਾਈ। ਇੱਧਰ ਥੋੜ੍ਹੀ ਜਿਹੀ ਭੀੜ ਸੀਗੀ ਜਦੋਂ ਥੋੜ੍ਹਾ ਜਿਹਾ ਪਹਿਲਾਂ ਸੁਬਾਹ ਸੁਬਾਹ ਤਾਂ ਹੈ ਨਹੀਂ ਸੀ ਇੰਨਾ ਰਸ਼, ਹੁਣ ਥੋੜ੍ਹਾ ਜਿਹਾ ਹੋਣ ਲੱਗ ਗਿਆ ਸੀਗਾ। ਤੇ ਉਹ ਇੱਕ ਸਾਹਮਣੇ ਲੱਗੀ ਹੋਈ ਆ ਚੰਡੋਲ, ਉੱਧਰ ਵੀ ਇੱਕ ਸੈੱਟ ਲੱਗਿਆ ਹੋਇਆ ਚੰਡੋਲਾਂ ਦਾ ਤੇ ਮਗਰਮੱਛ ਦਾ। ਸੋ ਆਹ ਦੇਖੋ ਜੀ, ਇੱਕ ਇੱਧਰ ਲੱਗਿਆ ਹੋਇਆ, ਇੱਕ ਉੱਧਰ ਲੱਗੀ ਹੋਈ ਆ ਚੰਡੋਲ। ਇਹ ਇਕੱਠੇ ਚੱਲਦੇ ਆ, ਉਹ ਮਗਰਮੱਛ ਜਿਹਾ ਵੀ ਇਕੱਠੇ ਚੱਲਦਾ। ਤੇ ਇੱਕ ਨਾ ਤੁਹਾਨੂੰ ਨਵਾਂ ਝੂਲਾ ਦਿਖਾਵਾਂਗੇ ਅੱਜ, ਨਵਾਂ ਲੱਗਿਆ ਤੇ ਬਹੁਤ ਸਿਰ ਘੁੰਮਦਾ ਇਹਦੇ ਤੇ ਚੜ੍ਹ ਕੇ। ਦਿਖਾਉਂਦੇ ਆ ਤੁਹਾਨੂੰ ਝੂਲਾ। ਤੇ ਆਹ ਗਰਾਊਂਡ ਵਾਲੇ ਪਾਸੇ ਆ ਸਾਰਾ। ਆਹ ਦੇਖੋ ਜੀ ਨਵਾਂ ਝੂਲਾ, ਇਹ ਐਤਕੀਂ ਨਵਾਂ ਲੱਗਿਆ ਇੱਥੇ। ਬਹੁਤ ਚੀਕਾਂ ਵੱਜਦੀਆਂ ਇਹਦੇ ਤੇ ਬਾਈ। ਦੇਖੋ ਘੁੰਮਦਾ ਨਾ, ਹਜੇ ਤਾਂ ਇਹ ਮੇਰੇ ਹਿਸਾਬ ਨਾਲ ਰੁਕਣ ਵਾਲਾ ਹੈਗਾ। ਇਹ ਤਾਂਹ ਦੀ ਹੋ ਕੇ ਨਾ, ਉੱਪਰ ਦੀ ਹੋ ਕੇ ਥੱਲੇ ਨੂੰ ਆਉਂਦਾ ਇਹ ਘੁੰਮਦਾ। ਸੋ ਇਹ ਦੇਖ ਦੂਖ ਕੇ ਤੇ ਆਪਾਂ ਫੇਰ ਇੱਕ ਅੱਧਾ ਗੇੜਾ ਕੱਢਦੇ ਹਾਂ ਤੇ ਫੇਰ ਆਪਾਂ ਘਰੇ ਚੱਲਾਂਗੇ। ਸੋ ਐਤਕੀ ਦੇਖਣ ਨੂੰ ਇੰਨਾ ਕੁਛ ਹੈ ਨਹੀਂ ਗਾ ਤੇ ਇਹਨਾਂ ਨੇ ਜਗ੍ਹਾ ਦਾ ਕਿਰਾਇਆ ਵੀ ਬਹੁਤ ਵਧਾਤਾ ਕਮੇਟੀ ਵਾਲਿਆਂ ਨੇ। ਸੋ ਤਾਂ ਕਰਕੇ ਅੱਧੇ ਤਾਂ ਦੁਕਾਨਾਂ ਨਹੀਂ ਲਾ ਸਕਦੇ ਹੈ ਨਾ, ਕਿਰਾਇਆ ਬਹੁਤ ਜ਼ਿਆਦਾ ਨਾ, ਤਾਂ ਕਰਕੇ। ਸੋ ਜਿਹਨੇ ਵੀ ਰੇਹੜੀ ਲਾਉਣੀ ਆ ਉਹ ਕਿਰਾਇਆ ਦਿੰਦਾ ਹੈ ਨਾ। ਸੋ ਓਕੇ, ਲਵ you ਬਾਈ ਸਾਰਿਆਂ ਨੂੰ।